ਫਿਰੋਜ਼ਪੁਰ ਦੇ ਹਬੀਬ ਕੇ ਬੰਨ੍ਹ ਨੂੰ ਮਜ਼ਬੂਤ ਕਰਨ ਲਈ ਆਮ ਲੋਕਾਂ ਅਤੇ ਭਾਰਤੀ ਫੌਜ ਦੇ ਜਵਾਨਾਂ ਵੱਲੋਂ ਦਿਨ ਰਾਤ ਕੋਸ਼ਿਸ਼ਾਂ ਜਾਰੀ। ਸਿਵਲ ਸਰਜਨ ਸਮੇਤ ਬੰਨ੍ਹ ਤੇ ਪਹੁੰਚੀ ਸਿਹਤ ਮਹਿਕਮੇ ਦੀ ਟੀਮ, ਲੋਕਾਂ ਵੱਲੋਂ ਕੀਤੀ ਗਈ ਐਬੂਲੈਂਸ ਦੀ ਮੰਗ, ਮੈਡੀਕਲ ਕੈਂਪ ਲਗਾਏ। ਹਬੀਬ ਕੇ ਬੰਨ੍ਹ ਨੂੰ ਮਜ਼ਬੂਤ ਕਰਨ ਲਈ ਭਾਰਤੀ ਫੌਜ ਦੇ ਜਵਾਨ ਅਤੇ ਆਮ ਲੋਕਾਂ ਵੱਲੋਂ ਦਿਨ ਰਾਤ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਹਨ। ਹਾਲਾਤਾਂ ਦੀ ਗੰਭੀਰਤਾ ਨੂੰ ਦੇਖਦੇ ਸਿਹਤ ਵਿਭਾਗ ਵੱਲੋਂ ਇਸ ਬੰਨ੍ਹ ਤੇ ਮੈਡੀਕਲ ਕੈਂਪ ਲਗਾਏ ਗਏ ਹਨ। ਅੱਜ ਸਿਹਤ ਸਹੂਲਤਾਂ ਦੀ ਸਮੀਖਿਆ ਕਰਨ ਅਤੇ ਲੋਕਾਂ ਦੀਆਂ ਮੁਸ਼ਕਿਲਾਂ ਨੂੰ ਸੁਣਨ ਲਈ ਡਾਕਟਰ ਰਾਜਵਿੰਦਰ ਕੌਰ ਸਿਵਲ ਸਰਜਨ ਵੱਲੋਂ ਹਬੀਬ ਕੇ ਬੰਨ੍ਹ ਦਾ ਦੌਰਾ ਕੀਤਾ ਗਿਆ। ਇਸ ਮੌਕੇ ਉਹਨਾਂ ਹਾਲਾਤਾਂ ਦਾ ਜਾਇਜ਼ਾ ਲਿਆ ਅਤੇ ਲੋਕਾਂ ਦੀਆਂ ਮੁਸ਼ਕਿਲਾਂ ਨੂੰ ਸੁਣਿਆ। ਉਹਨਾਂ ਦੱਸਿਆ ਕਿ ਸਿਹਤ ਵਿਭਾਗ ਦੀਆਂ ਟੀਮਾਂ ਇਸ ਔਖੀ ਘੜੀ ਵਿੱਚ ਲੋਕਾਂ ਨੂੰ ਸਿਹਤ ਸਹੂਲਤਾਂ ਪ੍ਰਦਾਨ ਕਰਨ ਵਿੱਚ ਕੋਈ ਕਸਰ ਬਾਕੀ ਨਹੀਂ ਛੱਡ ਰਿਹਾ ਹੈ। ਉਹਨਾਂ ਦੱਸਿਆ ਕਿ ਬੰਨ੍ਹਾਂ ਨੂੰ ਮਜ਼ਬੂਤ ਕਰਨ ਦੇ ਲਈ ਲੋਕ ਪੂਰੀ ਤਨਦੇਹੀ ਨਾਲ ਨਾਲ ਸੇਵਾਵਾਂ ਨਿਭਾ ਰਹੇ ਹਨ ਅਤੇ ਇਹਨਾਂ ਲੋਕਾਂ ਨੂੰ ਕੋਈ ਸਿਹਤ ਪੱਖੋਂ ਮੁਸ਼ਕਿਲ ਦਰਪੇਸ਼ ਨਾ ਆਵੇ, ਇਸ ਲਈ ਉਹਨਾਂ ਵੱਲੋਂ ਲਗਾਤਾਰ ਪ੍ਰਭਾਵਿਤ ਇਲਾਕਿਆਂ ਦੇ ਦੌਰੇ ਕੀਤੇ ਜਾ ਰਹੇ ਹਨ। ਉਹਨਾਂ ਕਿਹਾ ਕਿ ਬੀਤੇ ਦਿਨੀ ਉਹਨਾਂ ਪਛਾੜਿਆ ਵਿਖੇ ਦੌਰਾ ਕਰਕੇ ਹਾਲਾਤਾਂ ਦਾ ਜਾਇਜ਼ਾ ਲਿਆ ਸੀ ਅਤੇ ਅੱਜ ਉਹ ਹਬੀਬ ਕੇ ਬੰਨ੍ਹ ਤੇ ਪੁੱਜੇ ਹਨ। ਉਹਨਾਂ ਕਿਹਾ ਕਿ ਸਿਹਤ ਵਿਭਾਗ ਦੀ ਟੀਮ ਕਈ ਦਿਨਾਂ ਤੋਂ ਸੇਵਾਵਾਂ ਪ੍ਰਦਾਨ ਕਰ ਰਹੀਆਂ ਹਨ ਅਤੇ ਅੱਜ ਲੋਕਾਂ ਨੇ ਇਸ ਥਾਂ ਤੇ ਐਂਬੂਲੈਂਸ ਦੀ ਮੰਗ ਕੀਤੀ ਹੈ, ਜੋ ਕਿ ਜਲਦ ਤਾਇਨਾਤ ਕਰ ਦਿੱਤੀ ਜਾਵੇਗੀ।
ਮੈਮ, ਅੱਜ ਤੁਸੀਂ ਹਬੀਬ ਕੇ ਬੰਨ੍ਹ ਤੇ ਇੱਥੇ ਪਹੁੰਚੇ ਹੈਗੇ ਹੋ, ਕਿਸ ਤਰ੍ਹਾਂ ਦੇ ਹਾਲਾਤ ਤੁਸੀਂ ਵੇਖੇ ਹੈਗੇ ਤੇ ਕਿਸ ਤਰ੍ਹਾਂ ਦੀ ਮੈਡੀਕਲ ਸਹੂਲਤਾਂ ਤੁਸੀਂ ਪ੍ਰੋਵਾਈਡ ਕਰਾ ਰਹੇ ਹੋ ਇੱਥੇ?
ਹਾਂ, ਅੱਜ ਮੈਂ ਇੱਥੇ ਹਬੀਬ ਕੇ ਬੰਨ੍ਹ ਨੂੰ ਜਾਇਜ਼ਾ ਕਰਨ ਆਈ ਹਾਂ ਕਿ ਮੇਰੀ ਮੈਡੀਕਲ ਸਰਵਿਸਿਜ਼ ਕਿਸ ਤਰ੍ਹਾਂ ਹੈ ਜਾਂ ਹੋਰ ਇੰਪਰੂਵ ਕਰਨ ਦੀ ਲੋੜ ਹੈ। ਉਸ ਹਿਸਾਬ ਨਾਲ ਮੈਂ ਇੱਥੇ ਆਪ ਵਿਜ਼ਿਟ ਕੀਤਾ ਤੇ ਦੇਖਿਆ ਕਿ ਇੱਥੇ ਕਾਫੀ ਪਬਲਿਕ ਹੈ ਜਿਹੜੀ ਕਿ ਇੱਥੇ ਬੰਨ੍ਹ ਦੇ ਉੱਪਰ ਲੱਗੀ ਹੋਈ ਹੈ, ਕੰਮ ਕਰਦੇ ਪਏ ਆ। ਮੈਡੀਕਲ ਸਹੂਲਤਾਂ ਇੱਥੇ ਦਿੱਤੀਆਂ ਜਾ ਰਹੀਆਂ ਨੇ। ਬਾਵਜੂਦ ਉਸਦੇ ਮੈਂ ਮੋਤਬਰ ਬੰਦਿਆਂ ਨੂੰ ਮਿਲੀ ਹਾਂ, ਜਿਨ੍ਹਾਂ ਤੋਂ ਮੈਂ ਪੁੱਛਿਆ ਕਿ ਜੇ ਹੋਰ ਕਿਸੇ ਚੀਜ਼ ਦੀ ਐਡੀਸ਼ਨਲ ਲੋੜ ਹੈ, ਜਿਹੜੀ ਜਿਹੜੀ ਰਿਕੁਆਇਰਮੈਂਟ ਆ, ਉਹ ਐਜ਼ ਪਰ ਨੀਡ ਮੈਂ ਇੱਥੇ ਭੇਜ ਦੂੰਗੀ। ਜਿਹੜਾ ਐਂਬੂਲੈਂਸ ਸਰਵਿਸਿਜ਼ ਹੈ, ਵੈਸੇ ਤੇ ਇੱਥੇ ਮੈਂ ਦੇ ਰਹੀ ਹਾਂ, ਬਟ ਉਹਨਾਂ ਨੇ ਇੱਕ ਐਂਬੂਲੈਂਸ ਪਾਰਕ ਕਰਾਉਣ ਨੂੰ ਕਹੀ ਹੈ, ਸੋ ਮੈਂ ਇਮੀਡੀਏਟਲੀ ਉਹ ਆਰਡਰ ਕਰ ਦਿੱਤੀ, ਸੋ ਇੱਕ ਐਂਬੂਲੈਂਸ ਪਾਰਕ ਹੋ ਜਾਏਗੀ। ਕੱਲ ਮੈਂ ਪਛਾੜੀਆ ਪਿੰਡ ਜਾ ਕੇ ਆਈ ਹਾਂ, ਉੱਥੇ ਵੀ ਇਸ ਤਰ੍ਹਾਂ ਹੀ ਸਰਵਿਸ ਚੱਲਦੀ ਪਈ ਸੀ, ਬੰਨ ਬਣਦੇ ਪਏ ਸੀ। ਸੋ ਜਿਹੜੀ ਜਿਹੜੀ ਲੋੜ ਉਹਨਾਂ ਨੂੰ ਲੱਗੀ, ਉਸ ਹਿਸਾਬ ਨਾਲ ਮੈਂ ਉੱਥੇ ਪ੍ਰੋਵਾਈਡ ਕਰਾ ਦਿੱਤੀ।
ਬੰਨ੍ਹ ਦੀ ਸਥਿਤੀ ਮੈਮ ਇੱਥੇ ਕੀ ਹੈ ਕਿ ਲੋਕੀ ਸੇਵਾ ਕਰ ਰਹੇ ਸਾਰੇ ਇੱਥੇ ਆ ਕੇ ਹੈਗੇ ਆ, ਕਿਸ ਤਰ੍ਹਾਂ?
ਹਾਂ, ਇਹ ਤੇ ਬਹੁਤ ਵੱਡਾ ਕੰਮ ਚੱਲ ਰਿਹਾ ਜਿਹੜਾ ਕਿ ਲੋਕ ਆਪ ਵੀ ਸਰਵਿਸਿਜ਼ ਜਿਹੜੇ ਦੇ ਰਹੇ, ਟਰਾਲੀਆਂ ਆ ਰਹੀਆਂ ਭਰ ਕੇ ਗੱਟਿਆਂ ਦੀ। ਤੇ ਮੈਂ ਪਾਣੀ ਦਾ ਫਲੋ ਵੀ ਦੇਖਿਆ, ਬਹੁਤ ਤੇਜ਼ ਹੈ। ਜੇ ਬੰਨ ਨਾ ਮਜ਼ਬੂਤ ਕੀਤਾ ਜਾਂਦਾ ਜਾਂ ਇਹਨਾਂ ਵੱਲੋਂ ਨਾ ਕੀਤਾ ਜਾਂਦਾ ਤੇ ਹੋ ਸਕਦਾ ਕੋਈ ਨੁਕਸਾਨ ਹੋ ਸਕਦਾ ਸੀ। ਪਰ ਹੁਣ ਜੋ ਸਥਿਤੀ ਹੈ, ਹੱਲੇ ਖੈਰ ਮੈਨੂੰ ਡੇਂਜਰ ਤੋਂ ਬਾਹਰ ਤੇ ਨਹੀਂ ਲੱਗ ਰਹੀ, ਬਟ ਸਟਿਲ ਅੰਡਰ ਕੰਟਰੋਲ ਹੈ।